ਮਿਹਰਬਾਨੀ ਇਹਨਾਂ ਮਾਨ ਸਨਮਾਨ ਇਹ ਜੰਗਲ ਪਿਆਵਾਂ ਤੁਸੀਂ ਕਹਿੰਦਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਵੀ ਸੰਜ ਪਾਈ ਵਾਹਿਗੁਰੂ ਜੀ ਦਾ ਖਰਚਾ ਨਹੀਂ ਦੋਸਤੋ ਕੋਈ ਪੋਲਿਟੀਕਲ ਪ੍ਰੋਗਰਾਮ ਨਹੀਂ ਹੈਗਾ ਇਹ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਹੈਗਾ ਵੀ ਉੱਥੇ ਮੁੱਖ ਮੰਤਰੀ ਆਇਆ ਸੀ ਉੱਥੇ ਨਾਰੇ ਲੱਗੇ ਸੀ ਉੱਥੇ ਇਹ ਉਹ ਉਹ ਬਹੁਤ ਛੋਟੇ ਨਾ ਤੁਸੀਂ ਜਿਹੜੀ ਜ਼ਿੰਮੇਵਾਰੀ ਦੇਤੀ ਉਸ ਤੋਂ ਬਾਅਦ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਹੈ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਉਧਰ ਮਲੋਟ ਵੱਲੋਂ ਗਿੱਦੜ ਉਧਰੋਂ ਆਪਣਾ ਫਾਜ਼ਿਲਕਾ ਵੱਲੋਂ ਪੰਨੀ ਆਲੇ ਤੂੰ ਕਦੇ ਅਬੋਰ ਤੂੰ ਸ਼ੋ ਸ਼ੋ ਕਰਕੇ ਆਉਂਦਾ ਸੀ ਤਦੋਂ ਨਹਿਰਾ ਦੇ ਨੇੜੇ ਨੂੰ ਰੁਕ ਜਾਂਦੇ ਸੀ ਚਰੋ ਟਿਉਟੀ ਖਾਲੀ ਐ ਤਦੋਂ ਨਹਿਰਾ ਮੈਂ ਦੇਖਦਾ ਸੀ ਮੈਂ ਉਦੋਂ ਰਾਜਨੀਤੀ ਚ ਨਹੀਂ ਸੀ ਪਰ ਮੇਰੇ دوست ਮਿੱਤਰ ਅਫਸਰ ਜਿਹੜੇ ਸੀ ਉਹ ਸਿੰਚਾਈ ਵਿਭਾਗ ਚ ਸੀ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ ਇਹ ਏਡੀਆਂ ਵੱਡੀਆਂ ਨਹਿਰਾਂ ਜਾਂਦੀਆਂ ਇਹ ਪੰਜਾਬ 'ਚ ਕਿੱਥੇ-ਕਿੱਥੇ ਫਾਇਦਾ ਹੁੰਦਾ ਉਹ ਕਹਿੰਦੇ ਜਿਹੜੀ ਸਭ ਤੋਂ ਵੱਡੀ ਹੈ ਉਹ 'ਚ 18000 ਕਿਉਂ ਸਿੱਕ ਪਾਣੀ ਜਾਂਦਾ ਹੈ ਉਹ 'ਚੋਂ ਬੱਕਰੀ ਵੀ ਨਹੀਂ ਪਾਣੀ ਦੀ ਸਕਦੀ ਪੰਜਾਬ ਦੀ ਉਹ ਜੁਨੇ ਘੱਡ ਜਾਂਦੇ ਜੇ ਬੰਦੇ ਆ ਜਾਂਦੀ ਪੁਰਾਣੇ ਸਮਝੌਤੇ ਹੋਗੇ ਜੀ Nehru ਵਲੇ ਠੀਕ ਹੈ ਜੀ ਜਿਹੜੀ ਨਾਲ ਜਾਂਦੀ ਹੈ ਜੀ ਕਹਿੰਦੇ ਉਹ ਆਪਣੀ ਆ ਉਹਦਾ ਨਾਮ ਹੈ ਸਰਹੰਦ ਫੀਡਰ 5000 ਕਿਰਤੀਕ ਪਾਣੀ ਜਾਂਦਾ ਪਰ ਕਿਉਂਕਿ ਇੱਧਰਲੇ ਪਾਸੇ ਵਾਲੇ ਲੋਕ ਜਿਹੜੇ ਇਧਰਲੇ ਪਾਸੇ ਵਾਲੇ ਲੋਕ ਉਹਨਾਂ ਨੂੰ ਵੀ ਪਾਣੀ ਚਾਹੀਦਾ ਇਸ ਕਰਕੇ ਵੱਡੇ ਵੱਡੇ ਪੰਪ ਲਾ ਕੇ ਉਸ ਨਹਿਰ ਦੇ ਵਿੱਚੋਂ ਇੱਧਰ ਨੂੰ ਪਾਣੀ ਸੁਟਦੇ ਆ ਜੀ ਕਿਉਂਕਿ ਵਿਚਾਰੇ ਵਾਲੀ ਨਹਿਰ ਚੋਂ ਪਾਣੀ ਨਹੀਂ ਗੱਡ ਸਕਦਾ ਚਾਹੇ ਹੁਣ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇਸ ਪੱਦਰ ਤੇ ਤੁਸੀਂ ਮੈਨੂੰ ਪਛਾਹ ਦੋਗੇ ਪਰ ਮੈਂ ਕਹਿਆ ਯਾਰ ਇਹ ਗਲਤ ਕਰ ਰਹਾ ਨੇ ਸਾਡਾ ਪਾਣੀ ਐ ਅਸੀਂ ਉਹ ਹੀ ਆਉਂਦਾ ਪਾਣੀ ਚੱਕ ਕੇ ਇੱਧਰ ਨੂੰ ਜਿਵੇਂ ਚੋਰੀਓ ਚੱਕਣਾ ਹੋਵੇ ਐਦਾਂ ਕਰ ਰਹੇ ਆ ਯਾਰ ਕੋਈ ਗੱਲ ਨਹੀਂ ਮੈਂ ਕਿਹਾ ਸਮਝਾਉਂ ਤੇ ਪੁਰਾਣੇ ਕਰ ਲਿਓ ਉਹਨੇ ਜਿੱਦੇ ਕਿਤੇ ਹੱਥ 'ਚ ਪੈਨ ਆ ਗਿਆ ਕਿ ਇਹ ਹਜਾ ਕਿ ਕਰ ਸਕਦੇ ਹੋਏ ਕੁਝ ਤਾਂ ਇਹ ਜ਼ਰੂਰ ਕਰਨਾ ਹੈ ਜਦੋਂ ਹੀ ਸਰਕਾਰ ਬਣੀ ਮਹਿਕਮੇ ਬੰਡੇ ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਬਾਟਰ ਰਿਸੋਰਸ ਜੇ ਉਹ ਸਾਰਾ ਜਲਾ ਬੰਡੇ ਤਾਂ ਕ੍ਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਚੁੱਪ ਕਰਕੇ ਹਰੀ ਦੇ ਪੱਤਨ ਤੋਂ ਇੱਧਰਲੇ ਪਾਸੇ ਇੱਕ ਨਹਿਰ ਕੱਟਣੀ ਆ ਉਹਦਾ ਨਾਮ ਮਾਲਵਾ ਨਹਿਰ ਹੋਊਗਾ ਉਹਦੀ ਗਿਣਤੀ ਮਣੀਤਿ ਸ਼ੁਰੂ ਕਰਦੇ ਆ ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਆ ਅੱਜ ਤੁਹਾਨੂੰ ਦੱਸਿਆ ਨਹੀਂ ਹੁਣ ਤੱਕ ਗਿਣਤੀ ਮਣੀਤਿਆਂ ਅਸੀਂ ਕਰੀ ਬੈਠੇ ਸਾਰੀ ਤੁਹਾਨੂੰ ਅੱਜ ਦੱਸਣ ਲੱਗੇ ਆ 149 ਕਿਲੋਮੀਟਰ ਲੰਬੀ ਨਹਿਰ ਹੋਊਗੀ 50 ਫੁੱਟ ਚੌੜੀ ਹੋਊਗੀ 12.5 ਫੁੱਟ ਡੰਗਾਈ ਹੋਊਗੀ 2300 ਕਰੋੜ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਪਰ 2 ਲੱਖ ਕਿਲਾ 2 ਲੱਖ ਏਕੜ ਨੂੰ 500 ਮੋਗੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਦੇਣਗੇ ਐ ਇੱਥੇ ਰਹੇ ਨੇ ਬਾਦਲ ਕੇ ਉਹ ਨੈਰਾ ਉਹ ਲੋਕੋ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ। ਇਹਨਾਂ ਨੇ ਕੀ ਸੋਚਣਾ ਨਹਿਰਾ ਬਾਰੇ? ਇਹਨਾਂ ਨੂੰ ਕੀ ਪਤਾ ਨਹਿਰਾ ਬਾਰੇ ਕੀ ਹੁੰਦੀਆਂ ਨੇ? ਇਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ। ਮੋਗੇ ਦਾ ਕੀ ਪਤਾ ਇਹਨਾਂ ਨੂੰ? ਆਜ ਉਹਨਾਂ ਦੀ ਹਿੱਕ ਤੇ ਨਹਿਰ ਨਹਿਰ ਬਣਨ ਲੱਗੀ ਐ ਹਿੱਕ ਤੇ। ਕਦੇ ਨਹੀਂ ਸੋਚਿਆ, ਕਦੇ ਨਹੀਂ ਸੋਚਿਆ। ਚਲੋ ਸੰਗਰੂਰ ਵਾਲਿਆਂ ਸਤ ਸਾਡੇ ਬਾਰੇ ਬਾਅਦ ਫੋਟੋ ਬਲਾਵਦੇ ਵਾਰ ਤਾਂ ਹੋ ਸੁਣਦੇ ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਕੋਲ ਸੁਣ ਕੇ ਆਇਆ ਹਾਂ ਬਿਨ ਨਹੀਂ ਯਾਰ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਨਹੀਂ ਔਰ ਪਾਣੀ ਵੀ ਨਹਿਰ ਦਾ ਦੇਣਾ ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰੋਂ ਤੂੰ ਚਾਈ ਜਾਂਦਾ ਪਾਕਿਸਤਾਨ ਨੂੰ ਚਾਈ ਜਾਂਦਾ ਅਸੀਂ ਇੱਧਰੋਂ ਕਰ ਲਾਂਗੇ ਉਗੜਾ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਜੀਓ ਤੇ ਉਹ ਤਾਂ ਨਹੀਂ ਲਿਖਿਆ ਹੈ ਨਾ ਬਸ 2000 ਤੋਂ ਬਾਅਦ 2000 ਕਿਉਂ ਸਿੱਖ ਤੋਂ ਬਾਅਦ ਨਹਿਰ ਇੱਦਲੇ ਪਾਸੇ ਚੱਲੂਗੀ ਹੁਣ ਇਹਦੇ ਕੀ ਹੋਊਗਾ ਹੁਣ ਰਾਸਤਾ ਨਹੀਂ ਵਿਛਾਲਿਆ ਗਿਆ ਆੜਦੜੇ ਆਪਣੀਆਂ ਨਦੋਲੀਆਂ ਅੱਜ ਇੱਥੇ ਆਪਾਂ ਬੈਠਿਆ 6 ਮਹੀਨਿਆਂ ਤੱਕ ਕੋਈ 8 ਮਹੀਨਿਆਂ ਤੱਕ ਇੱਥੋਂ ਦੀ ਨਹਿਰ ਨਿਕਲੇ ਇਹ ਤੁ ਜਾਉ ਜਣੇ। ਅਰ ਤੁਹਾਡੇ ਆ ਕੇ ਮੋਗੇ ਨਿਕਲ ਰਹੇ। ਧਰਤੀ ਜੋ ਪਾਣੀ ਕੱਢਣਾ ਬੰਦ ਕਰੋਗੇ, ਟੂਬਲ ਬੰਦ ਕਰੋਗੇ, ਪਵਨ ਗੁਰੂ, ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰਦਾ ਹੈ ਸਹੀ ਹੈ। ਨਹੀਂ ਤਾਂ ਖਾਈ ਜਾਣਿਆ ਧਰਤੀ ਨੂੰ ਵੀ ਖਾਈ ਜਾਣਿਆ, ਹਵਾ ਨੂੰ ਵੀ ਖਾਈ ਜਾਣਿਆ, ਪਾਣੀ ਨੂੰ ਵੀ ਖਾਈ ਜਾਣਿਆ। ਸੁਤਾਂ ਕਰਕੇ ਮੈਂ ਤੁਹਾਡੇ ਕੋਲ ਆਇਆ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਪਰ ਦੋਸਤ ਇਸ ਗੱਲ ਦਾ ਇਹ ਤੋਂ ਪਹਿਲਾਂ ਵਾਲੇ ਜਿਹੜੇ ਰਾਜਨੀਤਿਕ ਬੰਦੇ ਸੀ ਉਹਨਾਂ ਨੇ ਕੀਤਾ ਕਿਉਂ ਨਹੀਂ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ ਸੋਚ ਸਕਦੇ ਹੋ ਸੋਚ ਸਕਦੇ ਹੋ ਐਂ ਵੋਟਾਂ ਪਾਈ ਗਏ ਪੰਥ ਨੂੰ ਪੰਥ ਨੂੰ ਫੁਲਾਨੇ ਦਿੰਦੇ ਨੂੰ ਪੰਜੇ ਨੂੰ ਸਾਡਾ ਪੰਚਾਇਤੀ ਸਾਡਾ ਪੱਕਾ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਐ 1947 ਚ ਜਤੀ ਮਿਲੀ ਸੀ ਉਦੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਐ ਸੋਚਿਆ ਹੀ ਨਹੀਂ ਕੋਈ ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਨਾ ਲੈ ਗਿਆ ਪੰਥ ਫਿਰੋ ਜਿਹਨੂੰ ਪਾਈਗੇ ਪੰਛ ਤੌਤੀ ਘੜਾ ਪੰਛ ਦੇ ਝੰਡੇ ਦਾ ਝੂਲਦੀ ਰਹਣਗੇ ਉਹਦੇ ਨਾਂ ਨੂੰ ਵਰਤ ਨਾਲ ਤਾਂ ਤੁਰ ਗਏ ਸੁਵੀਰੋ ਦਿਲ ਨੂੰ ਦੁੱਖ ਇਸ ਵੇਲੇ ਹੁੰਦਾ ਕਿ ਇਤੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ ਠੀਕ ਆ ਭਗਵਾਨ ਜੀ ਮਾਨ ਨੇ ਕਰਤੇ ਤਾੜੀਆਂ ਮਾਰਦਿਆਂ ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਤੋਂ ਪਹਿਲਾਂ ਕਿਉਂ ਨਹੀਂ ਕੰਮ ਕੀਤੇ ਇਹ ਕੰਮ ਆ ਜਿਹੜਾ ਕੰਮ ਅੱਜ ਕਰਨਾ ਆ ਇਹ ਕੰਮ 40 ਸਾਲ ਪਹਿਲਾਂ ਹੋਣਾ ਸੀ ਕਿਉਂ ਨਹੀਂ ਕੀਤਾ ਕੋਣ ਇੱਥੇ ਤਰੀਫਾਂ ਕਰੀ ਜੋ ਭਗਵਾਨ ਤੁਮਨ ਕੋ ਮੋਲ ਹੈ ਜੀ ਭਾਨਾ ਇਹ ਤੇ ਮੈਂ ਕਹਿੰਦੀ ਮੈਨੂੰ ਨਹੀਂ ਚ ਫਰਕ ਪੈਂਦਾ ਇਹ ਨਾਲ ਮੈਂ ਤਾਂ 7.5 ਸਾਲ ਦੀ ਉਮਰ ਚ ਭਗਵਾਨ ਤੁਮਨ ਬਣਾਤਾ ਸੀ ਤੁਸੀਂ ਉਦੋਂ ਬਾਅਦ ਦਾ ਚੜਾਈ ਮੇਰੀ ਹੋਈ ਨਹੀਂ ਛੜਦੀ ਜਿੰਨੀ ਚੜਾਈ ਤੁਸੀਂ ਮੇਰੇ ਕਰਤੀ ਪਹਿਲੇ ਪਰ ਮੈਨੂੰ ਦੁੱਖ ਇਸ ਗੱਲ ਦਾ ਇੱਥੇ ਬਣਿਆ ਕਿਉਂ ਨਹੀਂ ਪਹਿਲਾਂ ਤੇ ਆਪਾਂ ਵੋਟਾਂ ਅੰਨੇ ਹੋ ਕੇ ਕਿਉਂ ਪਾਈ ਗਏ ਫਿਰ ਹੁਣ ਫੇਰ ਆਉਣਗੇ ਤੁਹਾਡੇ ਕੋਲੇ ਹਰੇਕ ਵੋਟਾਂ ਮਾਰੀ ਆਉਂਦੇ ਆ ਸਾਨੂੰ ਬਚਾਓ ਜੀ ਕਿਉਂ ਨਹੀਂ ਤੁਹਾਨੂੰ ਕੋ ਬਚਾਈਏ ਕਾਲੀ ਨਾਲ ਬਚਾ ਲਓ ਕਹਿੰਦੇ ਅੱਲਾ ਦੱਸ ਕਿਉਂ ਬਚਾਲੀਏ ਨਹੀਂ ਕਾਲੀ ਨਾਲ ਵੇ ਕਾਲਿਆ ਸੀ ਬਕਾਲਿਆਲ ਬਚਾਉਣ ਦਾ ਨੋ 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 ਨਾ ਨਹੀਂ ਤਾਂ ਫਿਰ ਹੋਰ ਬਾ ਆ ਜਾਣਗੇ ਫਿਰ ਇੱਥੇ ਕਾਲੀਦਲ ਬਚਾ ਲਓ ਹੋਰ ਕੌਣ ਆ ਜਾਣਗੇ ਭਵਨਸਮਨ ਹੋਰ ਆ ਜਾਣਗੇ ਨਾ ਨਿੰਦਰ ਮਾੜ ਦਾ ਮੁੰਡਾ ਆ ਜੂਗਾ ਅੱਜ ਤਾਂ ਦੁੱਖ ਹੈ ਹੁਣ ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ ਚ Rajasthan ਕੋ ਜਾਣੇ ਵਾਲੇ ਪਾਣੀ ਕੀ ਰੈਲਟੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰੈਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਗਵੰਤ ਮਾਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਗਵੰਤ ਮਾਨ ਦੋਸ਼ੀ ਆ ਵਾ ਤੜਕੇ ਉੱਠ ਕੇ ਗੱਲ ਕਰਨ ਲੱਗ ਗਏ ਮੈਂ ਪਰਲਮੈਂਟ ਜੀ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਹੈ ਸ਼ੁਕਰ ਹੈ ਇਹਨਾਂ ਨੂੰ ਪਾਣੀ ਪੂਣੀ ਯਾਰ ਤਾਂ ਆਇਆ ਨਹੀਂ ਤਾਂ ਪਾਣੀ ਕਿੱਥੇ ਜਾ ਰਿਹਾ ਇਹ ਗਾਈ ਕਾ ਲੋਕਾਂ ਨੂੰ ਬੁੱਧੂ ਬਣਾ ਕੇ ਮਨਿਸਟਰੀ ਲੈ ਅੱਜ ਲੈ ਸ਼ਰਤ ਲਾਉਂਦੇ ਨਾ ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ ਮੈਨੂੰ ਇੱਕ ਸੀਟ ਚਾਹੀਦੀ ਹੈ ਅਕਾਲੀ ਦਲ ਕੇ ਬਾਸਪੋ ਸੀਟ ਹੈ ਕਾ ਹਰਸਿਮਰਤ ਜੀ ਆਪ ਐਨਡੀਏ ਕੀ ਸਪੋਰਟ ਕਰਨਗੇ ਮੈਂ ਕਹਾਂ ਜੀ ਚੱਪਲਾ ਨਹੀਂ ਪਾਉਣੀਆਂ ਨੇ ਇਹ ਕੋਈ ਮਾਂ ਕਹੇ ਜੀ ਮਨ ਪਾਪਾ ਪਾਪਾ ਜਿਵੇਂ ਕਹੋਗੇ ਉਹ ਮੈਂ ਜਿਵੇਂ ਕਹੋਗੇ ਉਹ ਮੈਂ ਬਸ ਨਿਪੜ ਕੇ ਗੱਲ ਨਿਪੜ ਕੇ ਗੱਲ ਨਿਪੜ ਦੀ ਬਾਤ ਇਹਨਾਂ ਨੂੰ ਪਟਾਉਣ ਦਾ ਉਹ ਕਿਤੇ ਬਰਮਾ ਗੁਰਮਾ ਦਾ ਕੋਈ ਖਾਲੀ ਹੋ ਜਾਣਾ ਕੋਈ ਸੀਟ ਵੀ ਉੱਥੇ ਬਣਾਉਂ ਰਿਆ ਮੰਤਰੀ ਉੱਥੇ ਚੱਲੇ ਜਾਣਗੇ ਇਹ ਐਨੇ ਭੁੱਖੇ ਨੇ ਕੁਰਸੀ ਦੇ ਇਹ 24 ਘੰਟੇ ਕੁਰਸੀ ਕੁਰਸੀ ਉਕਾਰ ਪਾ ਲਿਆ ਬਾਦਲ ਪਿੰਡ ਚ ਘਰ ਪਾ ਲਿਆ ਧਿਆੜ ਜੇਲ੍ਹ ਤੋਂ ਉੱਚੀਆਂ ਗੰਨਾਂ ਨੇ ਕਾਲਾ ਕਦਰ ਹੈ ਕਦਰ ਕਦਾ 25 ਸਾਲ ਰਹੇ ਹੋ ਮੁੱਖ ਮੰਤਰੀ ਲੋਕ ਤਾਂ ਪਿਆਰੇ ਹੀ ਨਗਰ ਦੇ ਹੋਣਗੇ ਫਤਰਾ ਕਹਿੰਦਾ ਉੱਥੇ ਉਹ ਲੋਕ ਦੇ ਡਾਡੇ ਤਰਵਾਜੇ ਚਿੰਲੇ ਵੀ ਅੰਦਰ ਨਾਲ ਕੋਈ ਬੜ ਤੇ ਉੱਥੇ ਕਾਂ ਕਿਤੇ ਗਲਤੀ ਨਾ ਬਨੇਰੇ ਤੇ ਬਹਿ ਜਾ ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ ਤਿਲਕਿਆਂ ਦਾ ਇਟਲੀ ਤੋਂ ਨਹੀਂ ਆਉਂਦਾ ਮਾਰਬਲ कितों आया मार्बल है अपना, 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 अपना मार्बल नहीं है चंडीगढ़ करना चलो खुश खबर नहीं दूंगा जाऊंगे धर्मराज गल होगी ਵੀ ਥੋੜੀ ਵਾਲੇ ਨਾਮ ਆ ਜਾਣਗੇ ਕਿਉਂ ਲੁੱਟੀ ਜਾਂਦੇ ਆ ਗਰੀਬਾਂ ਨੂੰ ਉਹੀ 2 2 ਢਾਈ ਰੋਟੀਆਂ ਖਾਣੀਆਂ ਨੇ ਉਹੀ 5 6 ਕੁਟ ਦਾ ਮੰਝਾ ਹੈ ਉਹੀ ਕੂਲਰ ਉਹੀ ਏਸੀ ਹੈ ਕੋਈ ਗੱਲ ਨਹੀਂ ਪਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦਿਖਾ ਦਿੱਤੀ ਪਰਮਾਤਮਾ ਜਿਹੜਾ ਲੋਕਾਂ ਦੀ ਵਸਦਾ ਹੁੰਦਾ ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿਖਾ ਦਿੱਤੀ ਹੁਣ ਆਪਾਂ ਕੰਮ ਕਰਾਂਗੇ ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ ਭਗਵੰਤ ਮਾਨਾ ਜੇ ਤੂੰ ਵੀ ਨਾ ਕੁਝ ਕੀਤਾ ਨਾ ਫੇ ਲੋਕ ਆਉਣ ਵਾਲੀਆਂ ਪੀੜੀਆਂ ਲਾਂਬੇ ਦੇਣ ਗਿਆ ਜੇ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੂੰ ਸੀ ਕਿਉਂ ਨਹੀਂ ਕੀਤਾ ਕਰੂੰਗਾ ਨਿੱਡਰ ਹੋ ਕੇ ਕਰੂੰਗਾ ਦਲੇਰ ਹੋ ਕੇ ਕਰੂੰਗਾ ਆ ਨਹਿਰ ਆਊਗੀ ਇੱਥੇ ਇਹ ਨਹਿਰ ਨਿਕਲੂਗੀ ਮਾਲਵਾ ਨਹਿਰ ਦਾ ਨਾਮ ਹੋਊਗਾ ਇਹ ਨਹਿਰ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਾਣੀ ਮਿਲੇਗਾ ਪਾਣੀ ਦੀ ਮਿਲੇਗਾ ਹਲਕਿਓ ਬੱਚਿਆਂ ਨੂੰ ਆਉਣ ਵਾਲੇ ਬੱਚਿਆਂ ਨੂੰ ਪਨੀਰੀ ਨੂੰ ਆਉਣ ਵਾਲੀਆਂ ਫਸਲਾਂ ਨੂੰ ਨਸਲਾਂ ਨੂੰ ਇੱਕ ਰਾਹਤ ਮਿਲੇਗਾ ਆ ਦੋਦਾ ਫੜਾਈ ਆਣਾ ਆ ਸੋਥਾ ਹੋ ਗਿਆ ਤੁਹਾਡਾ ਬੁਰਜ ਮਹਿਮਾ ਆਉਣੇ ਸਾਰੇ ਪਿੰਡ ਮੈਂ ਤਾਂ ਅਗਣੇ ਪੈਣਿਆ ਲੈ ਗਣ ਸਰਦਲ ਸੁਮੀਰ ਵੱਲੋਂ ਤੋਂ ਪੰਜ ਪਿੰਡਾਂ ਦੇ ਨਾਮ ਲਿਖ ਲਏ ਬਲਾਈਆਣਾ ਕੋਇਕ ਉਹ ਗ੍ਰੇਜਿਟ ਬੱਧਦੇ ਆ ਨਾ ਬਲਾਈਆਣਾ ਨਹੀਂ ਕਹਿੰਦਾ ਬਲਾਈਆਣਾ ਉਹਨੂੰ ਕੀ ਕਹਿੰਦੇ ਕਦੇ ਪਿੰਡਾਂ 'ਚ ਆਇਆ ਹੋਵੇ ਤਾਂ ਪਤਾ ਲੱਗੇ ਜੋ ਤਾਂ ਪੁੱਤ ਮਰ ਰਹੇ ਸੀ ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ ਉਦੋਂ ਬਾਪੂ ਨੇ ਭੇਜ ਤਵਾਰ ਨਾ ਕੋ ਤੂੰ ਨਮਨ ਜੀ ਕਿਤੇ ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ ਕਹਣਾ ਆ ਜੋ ਕੋ ਤੂੰ ਤੁਸੀਂ ਦਿੱਪੀ ਸੀ ਆ ਮੈਂ ਉਹ ਦੇ ਕਿਸੀਆਂ ਬਣ ਕੇ ਆ ਜੀ ਫਿਰ ਵੀ ਦਿੱਪੀ ਸੀ ਆ ਆਪ ਦੇਕਰ ਵੀ ਬਣਾਉਣਾ ਸੀ ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮੰਦਿਰ ਮਾਤਾ ਦਾ ਮੁੰਡਾ ਵੀ ਬੈਠਾ ਉਹਨੇ ਵੀ ਆਉਣਾ ਸੋ ਇਸ ਕਰਕੇ ਵੀਰੋ ਮੇਰੇ ਬਜ਼ੁਰਗ ਬੈਠੇ ਸ਼ਾਇਦ ਉਹਨਾਂ ਨੇ ਵੀ ਮਨ ਚੇ ਗੱਲ ਸ਼ਿਕਵਾ ਹੋਊਗਾ ਕਿ ਇਹ ਕੰਮ ਜਿਹੜਾ ਅੱਜ ਆਪਾਂ ਕਰਨ ਲਗੇ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਕੋਈ ਗੱਲ ਨਹੀਂ ਡੁੱਲੇ ਬੇੜਾ ਦਾ ਹਜੇ ਵੀ ਕੁਝ ਨਹੀਂ ਟਿਕੜਿਆ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੁਰਜੀਤ ਪਾਤਰ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁਕ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਆਪਾਂ ਕਲਮੇ ਲੱਭ ਲਾਂਗੇ ਫੁੱਲਾਂ ਜੋਗੀ ਜ਼ਮੀਨ ਰੱਖੀ ਐ ਬਸ ਐਸੇ ਪੰਜਾਬ ਚ ਪੰਗੜੇ ਪੈਂਦੇ ਦਿਖਾਉਂਗਾ ਐਸੇ ਪੰਜਾਬ ਚ ਕੀਤੇ ਪੈਂਦੇ ਦਿਖਾਉਂਗਾ ਐਸੇ ਪੰਜਾਬ ਨੂਰੰਗਲਾ ਪੰਜਾਬ ਬਣਦਾ ਦਿਖਾਉਂਗਾ ਯਕੀਨ ਰੱਖਿਓ ਵਿਸ਼ਵਾਸ ਰੱਖਿਓ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ ਇਸ ਖਲ ਦੀਆਂ ਵਧਾਈਆਂ ਇਹ ਇਹ ਨਹਿਰ ਥੋੜੀ ਆ ਤੁਸੀਂ ਆਪ ਬਣਵਾਉਣੀ ਆ ਜਦੋਂ ਇੱਥੇ ਪੱਥਰ-ਪੁੱਥਰ ਜਾ ਸਿਮਿੰਟ ਲੱਗੂਗਾ ਨਾਲ ਕੋਲੇ ਖੜਿਓ ਮਾਲਕ ਬਣ ਕੇ ਕੋਲੇ ਖੜਿਓ ਪੈਸਾ ਥੋੜਾ ਉਹ ਇਹ ਨਾ ਹੋਵੇ ਵੀ ਇਕਦਮ ਮਸਾਲਾ ਪਾਦਲ ਤੇ ਮੁੜ ਕੇ ਨਹਿਰ ਤੀਜੇ ਦਿਨ ਡੁੱਟੀ ਰਹੇ ਜਿੰਨਾ ਇੰਜੀਨੀਅਰਾਂ ਕੋ ਠੇਕਾ ਕਰਾਂਗੇ ਤੁਹਾਨੂੰ ਦੱਸਾਂਗੇ ਉਹਨੇ ਪੁਆਣਾ ਪੂਰੀ ਖਰ ਕੇ ਕੰਮ ਕਰਾਇਆ ਬਹੁਤ ਬਹੁਤ ਧੰਨਵਾਦ ਕਰ ਦਾਂਗੇ ਕਰਾਂਗੇ ਲਿਖ ਕੇ ਦੇ ਜਿੰਨੇ ਵੀ ਕੋਈ ਕੱਸੀ ਆ ਜਾਂ ਕੋਈ ਪਾਣੀ ਦਾ ਮੋਗਾ ਲੈਣਾ ਮੈਂ ਕਿਹਾ ਐਸੇ ਕੰਮ ਬਸਤੇ ਆਇਆ ਅਗਰ ਅੱਪ ਤਾਂ ਲਿਖ ਕੇ ਦੇ ਦੇ ਅਪਾ ਹੁਣੇ ਤੇਰੇ ਪਿੰਡ ਨੂੰ ਕੱਸੀ ਕਰਦਾਂਗੇ ਕੋਈ ਗੱਲ ਨਹੀਂ